ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਅੱਜ ਗਿਆਨਵੀਰ ਕੋਲ, ਪਿੰਡ ਸੁਧਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚਿਆ ਵੀਰ ਨੇ। ਤਿੰਨ ਵੈੜਾਂ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ ਦੋ ਤੋਕੜਾਂ, ਇੱਕ ਤਾਜੀ ਸੂਈ। ਵੀਰ ਨੂੰ ਫੋਨ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ 8566004918 ਜੀ। ਫੇਸਬੁੱਕ ਤੇ ਸੇਮ ਪੇਜ ਆਪਣਾ, ਉਹਨੂੰ ਵੀ ਸਾਰੇ ਜਾਣੇ ਫੋਲੋ ਕਰ ਲਓ। ਆਪਾਂ ਗੱਲਬਾਤ ਕਰਾਉਂਦੇ ਆ ਗਿਆਨਵੀਰ ਨਾਲ, ਇਹਨਾਂ ਵੈੜਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਭਾਈ।
ਕਿੰਨੀਆਂ ਸੇਲ ਕਰਨੀਆਂ ਵੈੜਾਂ ਜੀ?
ਵੀਰੇ ਤਿੰਨ ਨੇ ਆਪਣੇ ਕੋਲ।
ਠੀਕ ਹੈ, ਸਵੇਰੇ ਤਾਂ ਕਹਿੰਦੇ ਪੰਜ ਆ।
ਵੀਰੇ ਦੋ ਚਲ ਗਈਆਂ, ਵੇਚ ਗਈਆਂ ਦੋ।
ਠੀਕ ਹੈ, ਦੋ ਕਰਤੀਆਂ ਸੇਲ।
ਹਾਂਜੀ ਵੀਰੇ।
ਠੀਕ ਹੈ, ਠੀਕ ਹੈ। ਤੇ ਇਹਨਾਂ ਦੇ ਦੋ ਤੋਕੜਾਂ, ਇੱਕ ਸੱਜਰ।
ਇੱਕ ਸੱਜਰ ਹੈ ਵੀਰੇ। ਹਾਂਜੀ।
ਠੀਕ ਹੈ ਜੀ, ਆਪਣਾ ਨਾਂ ਦੱਸ ਦਿਓ ਭਾਜੀ।
ਵੀਰੇ ਨਾਮ ਮੇਰਾ ਗਿਆਨ ਸਿੰਘ, ਪਿੰਡ ਸੁਧਾਰ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ ਜੀ ਆਪਣਾ।
ਹਾਂਜੀ। ਫੋਨ ਨੰਬਰ 9876284269।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਕਰੀਏ ਸ਼ੁਰੂਆਤ ਤੋਕੜ ਵੈੜ ਤੋਂ।
ਹਾਂਜੀ।
ਆਹ ਵੇਖੋ ਜੀ, ਤੋਕੜ ਵੈੜ ਆ ਤੇ ਥਣ ਥੁਣੇ ਦਾ ਬੜਾ ਸੋਹਣਾ ਲੱਗਾ, ਪ੍ਰਿੰਟ ਚੈੱਕ ਕਰ ਲਓ। ਆਹ ਵੇਖੋ ਜੀ ਥਣ ਇਹਦਾ, ਥਣ ਬੜੇ ਸੋਹਣੇ ਲੱਗੇ ਆ, ਲੰਮੇ ਲੰਮੇ ਥਣ ਆ। ਆਹ ਵੇਖੋ ਭਾਜੀ, ਦੁੱਧ ਕਿੰਨਾ ਇਹਦੇ ਕੋਲ?
ਵੀਰੇ ਇਸ ਟਾਈਮ ਜਿਹੜਾ ਦੁੱਧ ਲੀਟਰਾਂ ਦਾ 9 ਲੀਟਰ ਆ ਪੂਰਾ ਥੱਲੇ ਜੀ।
ਅੱਛਾ, 9 ਲੀਟਰ ਦੁੱਧ।
9 ਲੀਟਰ ਹਾਂਜੀ। ਤੇ ਸੂਈ ਨੂੰ ਕੋਈ ਡੇਢ ਕੁ ਮਹੀਨਾ ਹੋ ਗਿਆ ਭਾਈ ਸੂਈ ਨੂੰ।
ਠੀਕ, ਸੂਈ ਨੂੰ ਪਤਾ ਕਿੰਨਾ ਚਿਰ? ਅੱਛਾ, 1.5 ਮਹੀਨਾ ਹੋ ਗਿਆ।
ਜਵਾਕ ਹੈ ਨਹੀਂ ਇਹਦਾ।
ਠੀਕ, ਜਵਾਕ ਹੈ ਨਹੀਂ।
ਹਾਂਜੀ।
9 ਲੀਟਰ ਦੁੱਧ ਤਿਆਰ ਇਹਦੇ ਕੋਲ।
9 ਲੀਟਰ ਤਿਆਰ ਭਾਈ, ਲੀਟਰ ਵਾਲਾ।
ਠੀਕ ਹੈ, ਤੇ ਸੂਆ ਕਿੰਨਵਾਂ ਹੋਊਗਾ ਇਹਦਾ?
ਸੂਆ ਵੀਰੇ ਦੂਜਾ।
ਠੀਕ ਹੈ ਜੀ, ਤੋਰ ਦੋ ਵੀਰ ਜੀ ਇਹਨੂੰ ਖੋਲ।
ਕੋਈ ਓਏ
ਫੇਸ ਕੁਆਲਿਟੀ ਵੀ ਸੋਹਣੀ ਆ। ਆਹ ਵੇਖੋ ਜੀ, 9 ਲੀਟਰ ਦੁੱਧ ਆ ਇਹਦੇ ਕੋਲ ਇਸ ਟਾਈਮ ਤੇ। ਘੁਮਾ ਲਾ ਵੀ, ਘੁਮਾ ਲਾ, ਆ ਜਾ। ਆਹ ਵੇਖੋ ਜੀ, ਫੇਸ ਚੈੱਕ ਕਰ ਲਓ। 9 ਲੀਟਰ ਦੁੱਧ ਇਸ ਟਾਈਮ ਤੇ ਤਿਆਰ ਆ। ਥਣ ਬੜੇ ਸੋਹਣੇ ਲੱਗੇ ਆ ਜੀ ਇਹਦੇ।
ਵੀਰੇ ਇਹਦੇ ਨਾ ਇੱਕ ਥਣ ਚੋਂ ਧਾਰਾਂ ਘੱਟ ਜੇ ਮਗਰਲੇ।
ਅੱਛਾ ਜੀ,
ਹਾਂ, ਮਗਰਲੇ ਇੱਕ ਥਣ ਚੋਂ ਬਹਿਣੀ ਵਾਲੇ ਮਗਰਲੇ ਥਣ ਚੋਂ ਧਾਰਾਂ ਘੱਟ ਜੇ, ਅੱਧਾ ਹੈਗਾ।
ਅੱਛਾ ਇੱਕ, ਅੱਛਾ ਬਹਿਣੀ ਵਾਲੇ ਬੰਨੇ।
ਹਾਂ, ਅੱਧਾ ਥਣ ਹੈਗਾ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਦੁੱਧ 9 ਹੀ ਆ ਪੂਰਾ ਦਿੰਦੀ ਹੈ, ਤੇ ਇਹ ਤੋਂ ਥੋੜਾ ਵੱਧ ਸਕਦੀ ਕਿ ਨਹੀਂ?
9 ਲੀਟਰ ਪੂਰਾ ਭਾਈ। ਭਾਈ ਸੇਵਾ ਤੇ ਹੀ ਆ।
ਠੀਕ ਹੈ, ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਹਾਂਜੀ। ਮੁੱਲ ਦੇ ਵੀਰੇ 20,000 ਰੁਪਇਆ ਮੁੱਲ ਇਹਦਾ, ਤੇ ਹਾਂ ਨਾ 18,000 ਦੀ ਆ।
ਠੀਕ ਹੈ ਜੀ, ਮੌਕੇ ਤੇ।
ਉਹ ਚੋਂ ਛੋੜ ਹੀ ਹੋਣੀ ਬਸ।
ਠੀਕ ਹੈ ਜੀ,
ਹਾਂ, ਦੁੱਧ 9 ਲੀਟਰ ਹੋਊ ਪੂਰਾ।
ਤੇ ਬਾਕੀ ਚੋਂਦੇ ਨੂੰ ਰੱਸੀ ਪਾ ਕੇ ਕਿੱਦਾਂ?
ਨਹੀਂ, ਰੱਸੀ ਨਹੀਂ ਪਾਉਣੀ, ਰੱਸੀ ਕਿਸੇ ਗਾਂ ਨੂੰ ਨਹੀਂ ਪਾਉਣੀ।
ਠੀਕ ਹੈ ਜੀ, ਠੀਕ ਠੀਕ।
ਹਾਂਜੀ।
ਫੋਨ ਕਰ ਲਿਓ ਵੀਰ ਨੂੰ। ਦੂਜੇ ਨੰਬਰ ਤੇ ਆਪਾਂ ਆਹ ਦਿਖਾਉਣੀ ਆ ਜੀ, ਵੱਡੇ ਕੱਦ ਕਾਠ ਦੀ ਮਾਲਕ ਆ ਗਾਂ ਜੀ। ਇਹਦੇ ਥਣ ਵੇਖ ਸਕਦੇ ਆ, ਚਾਰੇ ਥਣ ਗੈਪ ਤੇ ਲੱਗੇ ਆ ਤੇ ਥਣ ਹੈ ਵੀ ਮੋਟਾ ਮੋਟਾ, ਚੰਗਾ ਸੋਹਣਾ ਲੱਗਾ, ਫੇਸ ਵੀ ਚੰਗਾ, ਕਾਫੀ ਵੱਡੇ ਕੱਦ ਦੀ ਮਾਲਕ ਆ ਜੀ ਇਹ।
ਇਹਦਾ ਭਾਜੀ ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ ਹੋ ਸਕਦਾ, ਤੀਜਾ ਵੀ ਹੋ ਸਕਦਾ ਸੂਆ ਇਹਦਾ।
ਠੀਕ ਆ ਜੀ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ?
ਵੀਰੇ ਹੈ ਤੋਕੜਾ, ਦੁੱਧ ਇਸ ਟਾਈਮ ਕੋਲ 9 ਲੀਟਰ ਹੈਗਾ।
ਤੇ ਕਿੰਨੇ ਕੁ ਚਿਰ ਦੀ ਸੂਈ ਹੈ ਇਹ?
ਸੂਈ ਨੂੰ ਭਾਜੀ ਪਤਾ ਨਹੀਂ, ਆਪਣੇ ਕੋਲ ਗਾਂ ਹੀ ਦਿੱਤੀ ਆਪਾਂ ਕਿਸੇ ਨੂੰ ਸੱਜਰ ਤੇ ਉਹਦੇ ਵਿੱਚ ਕੱਟੀ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹਨੂੰ ਵੀ ਤੋਰ ਦਿਓ।
ਤੋਰੀ ਮੈਂ।
ਆਹ ਵੇਖੋ ਜੀ, ਕੱਦ ਕਾਠ ਬੜਾ ਚੰਗਾ ਵੱਡਾ ਵਾ ਜੀ ਇਹਦਾ, ਕੋਈ ਛੋਟੀ ਨਹੀਂ ਗੀ। ਆਹ ਵੇਖੋ, ਹਵਾਨਾ ਚੈੱਕ ਕਰ ਲਓ। ਇਸ ਟਾਈਮ ਤੇ 9 ਕਿਲੋ ਦੁੱਧ ਇਹਦੇ ਕੋਲ ਤਿਆਰ ਆ ਜੀ। ਲੈ ਆਓ ਜੀ, ਲੈ ਆਓ। ਪੂਰੀ ਵੱਡੇ ਕੱਦ ਦੀ ਮਾਲਕ ਆ। ਆਹ ਵੇਖੋ ਜੀ, ਥਣ ਬੜਾ ਲੰਮਾ ਲੰਮਾ ਲੱਗਾ ਤੇ ਮੋਟਾ ਮੋਟਾ ਥਣ ਲੱਗਾ ਜੀ ਇਹਨੂੰ। ਠੀਕ। ਤੇ ਦੁੱਧੋਂ ਵਾਜੂਗੀ ਭਾਜੀ ਕਿ ਨਹੀਂ?
ਵੀਰੇ ਜੇ ਕੋਈ ਸੇਵਾ ਕਰੂ ਫਿਰ ਦੁੱਧ ਵਾਜੂਗੀ।
ਠੀਕ ਹੈ। ਤੇ ਬਣੀ ਬੁਣੀ ਗਾਂ, ਟੀਕਾ ਲੱਗਾ ਇਹਨੂੰ?
ਪਤਾ ਹੀ ਨਹੀਂ ਵੀਰੇ ਆਪਾਂ ਨੂੰ ਇਹਦਾ।
ਠੀਕ ਹੈ ਜੀ, ਠੀਕ ਹੈ।
ਆਪਣੇ ਕੋਲ ਤਾਂ ਕੱਲ ਆਈ ਹੈ ਜੀ।
ਅੱਛਾ ਜੀ, ਕੱਲ ਹੀ ਆਈ ਹੈ।
ਹਾਂ।
ਠੀਕ ਹੈ। ਤੇ ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ ਇਹਨੇ?
ਭਾਈ ਜਿੱਡੀ ਤਗੜੀ ਗਾਂ ਹੈ, ਘੱਟੋ ਘੱਟ 30-35 ਲੀਟਰ ਚਵਾਏ ਹੋਊਗਾ।
ਹਾਂਜੀ ਹਾਂਜੀ, ਕੱਦ ਕਾਠ ਕਾਫੀ ਚੰਗਾ ਵੱਡਾ,
ਬਾਕੀ ਥਣ ਵੀ ਚੰਗੇ ਆ, ਰੱਸੀ ਇਹਨੂੰ ਵੀ ਪਾਉਣ ਦੀ ਲੋੜ ਨਹੀਂ, ਇਦਾਂ ਚੋਈ ਦੀ ਹੈ।
ਬਾਕੀ ਬੇਲ ਬੂਲ ਕਾਫੀ ਲੰਮੀ ਇਹਦੀ।
ਵੱਡੀ ਹੈ ਨਾ।
ਇਹ ਟਾਈਮ ਤੇ 9 ਲੀਟਰ ਹੀ ਆ ਗਏ।
ਜਿਹੜਾ ਹੈਗਾ ਉਹ ਹੀ ਬਸ 9 ਲੀਟਰ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਗਾ?
ਮੁੱਲ ਵੀਰੇ ਦਾ 15,000 ਰੁਪਈਆ।
ਠੀਕ ਆ।
ਹਾਂਜੀ।
ਤੇ ਛੋੜ ਕਿੰਨੀ ਕਰਨੀ ਹੈ?
ਇਹ 'ਚੋਂ ਵੀ ਰੁਪਈਆ 2000 ਛੋਟ ਕਰਨੀ, 200 ਰੁਪਏ ਛੋਟ ਹੀ ਹੋਣੀ ਮੁੜ ਕੇ ਇਹਦੇ ਵਿੱਚੋਂ।
13,000।
13,000 ਦੀ
13,000 ਚੋਂ 200 ਰੁਪਈਆ ਛੋੜ।
ਛੋਟ ਹੀ ਹੋਣੀ ਬਸ।
ਠੀਕ ਆ ਜੀ, ਸਹੀ ਆ। ਫੋਨ ਕਰ ਲਿਓ। ਆਹ ਵੇਖ ਸਕਦੇ ਕਾਫੀ ਥਣ ਥੁਣ ਕਾਫੀ ਚੰਗਾ ਵਾ। ਤੀਜੇ ਨੰਬਰ ਤੇ ਆਪਾਂ ਦਿਖਾਉਣੀ ਆ ਤਾਜੀ ਸੂਈ ਆ ਜੀ। ਆਹ ਵੇਖ ਸਕਦੇ ਆ, ਆਹ ਹਵਾਨਾ ਚੈੱਕ ਕਰ ਲਓ ਤੇ ਥਣ ਵੀ ਚੈੱਕ ਕਰ ਲਓ ਜੀ, ਬੜੇ ਸੋਹਣੇ ਥਣ ਆ, ਫੇਸ ਕੁਆਲਿਟੀ ਵੀ ਚੰਗੀ ਆ। ਹਵਾਨਾ ਚੈੱਕ ਕਰੋ ਜੀ ਇਹਦਾ, ਆਹ ਵੇਖੋ, ਐ ਚਾਟੀ ਵਰਗਾ ਹਵਾਨਾ ਇਹਦਾ। ਤੇ ਬੱਚਾ ਕੀ ਆ ਵੀਰ ਜੀ ਇਹਦੇ ਪਿੱਛੇ?
ਵੱਛੀ ਹੈ।
ਆਹ ਵੱਛੀ ਆ ਜੀ, ਵੱਛੀ ਬੜੀ ਸੋਹਣੀ ਆ। ਆਹ ਵੇਖੋ,
ਨਾੜੂ ਵੀ ਨਾਲੇ ਵੇਖ, ਸੁੱਕਾ ਨਹੀਂ ਗਿੱਲਾ ਹੀ ਇਹਦੇ।
ਆਹ ਵੇਖੋ, ਨਾੜੂ ਵੀ ਨਾਲ ਹੀ ਆ ਜੀ ਇਹਦੇ। ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਇਹ ਵੀਰੇ ਪਰਸੋਂ ਸੂਈ ਹੈ।
ਅੱਛਾ, ਪਰਸੋਂ ਸੂਈ ਹੈ।
ਅਜੇ ਲੱਪੇ ਲੁੱਪੇ ਦੇ ਵਿੱਚ ਗਾਈ ਆਈ ਹੈ ਵੱਛੀ।
ਠੀਕ ਆ, ਠੀਕ ਆ।
ਹਾਂ, ਪਹਿਲੇ ਨੇ ਨਾਲੇ। ਹਾਂਜੀ।
ਤੇ ਕਿੰਨਾ ਇਹਦੇ ਕੋਲ ਦੁੱਧ ਕਿੰਨਾ ਹੁਣ?
ਇਹ ਬਹੁਤਾ ਇਹ 10 ਲੀਟਰ ਉਸ ਲਈ ਦੇ।
ਅੱਛਾ, ਬੋਲਾ 10 ਲੀਟਰ।
10 ਲੀਟਰ ਹੈਗਾ।
ਠੀਕ ਹੈ, ਠੀਕ ਹੈ। ਤੇ ਸੂਆ ਇਹਦਾ?
ਸੂਆ ਵੀਰੇ ਘਰ ਤੇ ਪਹਿਲਾ ਕਹਿੰਦੇ ਨਾ, ਦੂਜਾ ਹੋਊਗਾ।
ਠੀਕ ਆ, ਸਹੀ ਆ।
ਹਾਂ।
ਤੇ ਇਹਨੂੰ ਵੀ ਤੋਰੀਏ।
ਤੋਰੋ ਬਈ।
ਆਹ ਵੇਖੋ ਜੀ, 10 ਲੀਟਰ ਬੋਲਾ ਇਹਦੇ ਕੋਲ ਤੇ ਹਵਾਨਾ ਚੈੱਕ ਕਰ ਲਓ, ਚਾਟੀ ਵਰਗਾ ਹਵਾਨਾ ਤਿਆਰ ਕੀਤਾ ਵੈੜ ਨੇ। ਆਹ ਵੇਖੋ, ਪਿੱਛੇ ਵੱਛੀ ਆ, ਵੱਛੀ ਬੜੀ ਸੋਹਣੀ ਆ ਜੀ, ਸੂਈ ਤਾਜੀ ਆ। ਆਹ ਵੇਖੋ ਜੀ, ਵੀਰ ਨੂੰ ਫੋਨ ਲਾ ਲਿਓ।
ਦੁੱਧ ਭਾਜੀ ਕਿੰਨਾ ਚਵਾਜੂਗੀ ਇਹ?
ਵੀਰੇ ਜਿੱਦਾਂ ਬੋਲਾ ਸੇ 10 ਲੀਟਰ, ਕੋਈ 13-14 ਕਿਲੋ ਚਵਾਊਗੀ।
ਠੀਕ ਆ, ਠੀਕ ਆ, ਸਹੀ ਆ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਦੇ ਆ?
ਮੁੱਲ ਵੀ ਇਹਦਾ 29,000 ਰੁਪਈਆ।
ਹਾਂਜੀ।
ਇਹ ਚੋਂ ਵੀ 2000 ਮਾਨ, 27,000 ਦੇਣੀ ਆਪਾਂ।
ਠੀਕ ਆ ਜੀ। ਉਹ ਚੋਂ ਛੋੜ ਛੋੜ ਹੋ ਜੂਗੀ?
ਕਰਦਾ, ਕੋਈ ਗੱਲ ਨਹੀਂ, ਕਰਦਾ।
ਠੀਕ ਆ ਜੀ, ਠੀਕ ਆ। ਤੇ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਚੜ੍ਹਦੀ ਕਲਾ ਵੀਰੇ।
ਠੀਕ ਹੈ ਜੀ। ਆਹ ਵੇਖੋ ਜੀ, ਵੈੜ ਚੈੱਕ ਕਰ ਲਓ, ਤਾਜੀ ਸੂਈ ਆ। ਥਣ ਇਹਦੇ ਵੀ ਬੜੇ ਸੋਹਣੇ ਲੱਗੇ ਆ, ਪਿੱਛੇ ਇਹਦੇ ਵੱਛੀ ਆ, ਵੱਛੀ ਵੀ ਨਾੜੂ ਤੇ ਆ, ਵੱਛੀ ਬਹੁਤ ਸੋਹਣੀ ਆ। ਆਹ ਵੇਖੋ ਜੀ ਥਣ। ਇਹਨੂੰ ਰੱਸੀ ਰੁੱਸੀ ਪਾਉਣੇ ਵੀਰ ਜੀ?
ਨਹੀਂ ਨਹੀਂ ਨਹੀਂ, ਰੱਸੀ ਕਿਸੇ ਨੂੰ ਨਹੀਂ ਪਾਉਣੀ।
ਠੀਕ ਹੈ ਜੀ।
ਹਾਂ।
ਆਹ ਵੇਖੋ ਜੀ, ਆਹੀ ਤਿੰਨ ਪਸ਼ੂ ਸੇਲ ਕਰਨੇ ਆ। ਵੀਰ ਨੂੰ ਫੋਨ ਕਰ ਲਿਓ, ਆ ਕੇ ਆਪਣੀ ਤਸੱਲੀ ਕਰ ਲਿਓ, ਚੈੱਕ ਕਰਕੇ ਫੇਰ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।